ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਠੀਕ ਠਾਕ ਹੋਵੋਗੇ। ਤੇ ਆਪਾਂ ਸ਼ੁਰੂ ਕਰਦੇ ਹਾਂ ਆਪਣਾ ਅਗਲਾ ਵਲੌਗ। ਜਿੱਥੋਂ ਵੀਡੀਓ ਖਤਮ ਹੋਈ ਸੀਗੀ, ਨੈਕਸਟ ਆਪਾਂ ਉੱਥੋਂ ਹੀ ਵੀਡੀਓ ਸਟਾਰਟ ਕਰਤੀ। ਤੇ ਜਿੱਦਾਂ ਆਪਾਂ ਛੋਲੇ ਉਬਾਲਣੇ ਰੱਖਤੇ ਸੀਗੇ, ਸਵੇਰੇ ਮੈਂ ਭਿਉਂ ਕੇ ਰੱਖੇ ਸੀਗੇ, ਉਬਾਲ ਲਏ ਤੇ ਥੋੜ੍ਹੇ ਜਿਹੇ ਮੈਂ ਆਪਣੇ ਖਾਣ ਲਈ ਕੱਢੇ ਆ। ਤੇ ਆਲੂ ਵੀ ਕੱਟ ਲਿਆ, ਟਮਾਟਰ ਵੀ ਕੱਟ ਲਿਆ ਤੇ ਤੜਕਾ ਆਪਾਂ ਲਾਉਣ ਲੱਗ ਗਏ। ਤੜਕਾ ਮੈਂ ਲਾ ਰਹੀ ਸੀਗੀ ਸਿੰਪਲ, ਬਸ ਜ਼ੀਰਾ ਤੇ ਥੋੜ੍ਹੀ ਜਿਹੀ ਹਿੰਗ ਪਾ ਕੇ ਤੇ ਬਸ ਪਿਆਜ਼ ਤੇ ਅਦਰਕ ਤੇ ਹਰੀ ਮਿਰਚ। ਬਸ ਜਦੋਂ ਇਹ ਭੁੰਨ ਗਿਆ ਤੇ ਆਪਾਂ ਟਮਾਟਰ ਪਾ ਦਾਂਗੇ ਤੇ ਫਿਰ ਆਪਾਂ ਕਾਲੇ ਛੋਲੇ ਪਾ ਕੇ, ਆਲੂ ਪਾ ਕੇ ਤੇ ਗ੍ਰੇਵੀ ਰੱਖ ਲਾਂਗੇ ਜਿੰਨੀ ਕੁ ਆਪਾਂ ਨੂੰ ਜ਼ਰੂਰਤ ਆ। ਸਿੰਪਲ ਜਿਹੇ ਤਰੀਕੇ ਨਾਲ ਹੀ ਆਪਾਂ ਸਬਜ਼ੀ ਬਣਾਉਂਦੇ ਆ, ਕੋਈ ਬਾਹਲਾ ਨਮਕ ਮਿਰਚ ਮਸਾਲੇ ਕੋਈ ਜ਼ਿਆਦਾ ਚਾਟ ਪਾਟ ਵਾਲੇ ਨਹੀਂ ਪਾਉਂਦੇ ਹੈਗੇ। ਸਿੰਪਲ ਜਿਹੇ ਬਸ ਨਮਕ, ਮਿਰਚ, ਹਲਦੀ ਤੇ ਮਸਾਲਾ ਪਾਵਾਂਗੇ। ਤੇ ਪਹਿਲਾਂ ਆਪਾਂ ਹੁਣ ਚਲੋ ਜੀ ਤੜਕਾ ਭੁੰਨ ਲਈਏ ਤੇ ਨਾਲ ਦੀ ਨਾਲ ਹੀ ਮੈਂ ਕਿਹਾ ਚਲੋ ਵੀਡੀਓ ਵੀ ਸ਼ੁਰੂ ਕਰ ਹੀ ਲੈਂਦੇ ਆ। ਤੇ ਆਹ ਦੇਖ ਲਓ, ਇਹ ਮੈਂ ਤੁਹਾਨੂੰ ਤਾਂ ਦਿਖਾਇਆ, ਸ਼ਾਮ ਨੂੰ ਸੀਰਤ ਦੁਬਾਰਾ ਸੌਂ ਗਈ ਆ। ਇਹ 4:30 ਵਜੇ ਸੁੱਤੀ ਆ, ਹੁਣ ਘੰਟਾ ਕੁ ਰੈਸਟ ਕਰੂਗੀ। ਤੇ ਚਲੋ ਜੀ, ਪਹਿਲਾਂ ਮੈਂ ਤੜਕਾ ਲਾ ਲਵਾਂ ਤੇ ਫਿਰ ਮਿਲਦੇ ਆ ਜੀ ਆਪਾਂ ਅੱਗੇ। ਨਾ ਪੁੱਤ। ਲਓ ਜੀ, ਇਹ ਹੈਗਾ ਹੁਣ ਸ਼ਾਮ ਦਾ ਟਾਈਮ ਆ, 6 ਕੁ ਵਜੇ ਦਾ ਟਾਈਮ ਆ। ਤੇ ਇੱਥੇ ਆਪਾਂ ਲੱਗ ਗਏ ਸੀ ਆਪਣੇ ਬੂਟਿਆਂ ਨੂੰ ਪਾਣੀ ਪਾਉਣ। ਮੁਰਝਾਏ ਜਿਹੇ ਪਏ ਆ ਵਿਚਾਰੇ। ਆਹ ਜਾਮਣ ਕੱਢ ਕੇ ਨਾ ਉੱਧਰ ਬਾਹਰ ਲਾਉਣੀ ਆ ਮੈਂ, ਦੇਖਦੇ ਆ, ਇਹਦੇ ਪਾਪਾ ਨੂੰ ਕਹਿੰਦੀ ਆ। ਹਾਂ ਹਾਂ, ਇਹ ਬਾਹਰ ਆ ਜਾਓ। ਇੱਕ ਮਿੰਟ ਪੁੱਤ, ਇੱਕ ਮਿੰਟ। ਆਹ ਕੜ੍ਹੀ ਪੱਤੇ ਦੀ ਗਰੋਥ ਨਹੀਂ ਇੰਨੀ ਹੋ ਰਹੀ, ਪਤਾ ਨਹੀਂ ਕਾਹਤੋਂ ਨਹੀਂ ਹੋ ਰਹੀ, ਸਮਝ ਨਹੀਂ ਆ ਰਿਹਾ। ਤੇ ਇੱਧਰ ਟਮਾਟਰ, ਨਿੱਕਾ ਜਿਹਾ ਇੱਕ ਆਪਣਾ ਟਮਾਟਰ ਵੀ ਲੱਗ ਗਿਆ। ਹੁਣ ਇਹ ਕਹਿੰਦੀ ਮੈਨੂੰ ਫੜਾਓ ਤੇ ਮੈਂ ਪਾਣੀ ਪਾਵਾਂ। ਦੇਖ ਲਓ। ਚਲੋ ਆ ਜਾਓ, ਪਾਣੀ ਪਾ ਦਈਏ। ਹੁਣ ਮੈਂ ਐਂ ਚੱਕ ਕੇ ਬਾਲਟੀ ਪਾ ਦਿੰਨੀ ਆ, ਕਿਉਂਕਿ ਇਹਨੇ ਤਾਂ ਇੱਦਾਂ ਹੀ ਕਰਨੀ ਆ। ਹਾਂ, ਡੋਲ੍ਹ ਤਾ ਨਾ। ਆਹ ਆਪਣੀ ਜਮੈਣ ਛੋਟੀ ਜਿਹੀ ਜਾੜੀ ਰਹਿ ਗਈ, ਸੀਰਤ ਨੇ ਪੱਤੇ ਤੋੜਤੇ। ਚਲੋ ਆ ਜਾਓ ਇੱਧਰ। ਇੱਥੇ ਹੁਣ ਆਪਾਂ ਬਸ ਹੁਣ ਵਿਹੜਾ ਧੋਣਾ, ਮੈਂ ਨਾਲ ਹੀ ਪੈਪ ਲਾ ਦੂੰਗੀ, ਉਹ ਪਾਣੀ ਪੈ ਜਾਊਗਾ। ਦੇਖਦੇ ਆ, ਰਾਤ ਨੂੰ ਲਾ ਕੇ ਰੱਖਦੇ ਆ ਪੈਪ। ਆ ਜਾਓ ਜੀ।
ਕੀ ਹੋ ਗਿਆ? ਬਟਨ? ਇਹ ਬਟਨ ਕੀ ਆ ਇਹ? ਦਿਖਾ ਬਟਨ, ਦਿਖਾਓ ਬਟਨ, ਦਿਖਾ ਦੇ। ਇਹ ਹੁਣ ਇਲਤਾਂ ਕਰਨ ਲੱਗਿਆ ਪਿਆ। ਤੇ ਅਸੀਂ ਬਾਹਰ ਬੈਠੇ ਸੀ। ਆਏ ਹਾਏ, ਪਾਣੀ 'ਚ ਚੱਲਿਆ, ਮੈਂ ਫੜਾਂ ਉਹਨੂੰ। ਟਰੈਕਟਰ ਦੇਖਣ ਭੱਜੀ ਆ ਉਹ ਉੱਥੇ। ਓਹੋ। ਇੱਥੇ ਨਾ ਸ਼ਾਮ ਦੇ ਟਾਈਮ ਅਸੀਂ ਬਾਹਰ ਬੈਠੇ ਸੀਗੇ ਤੇ ਸਾਹਮਣੇ ਨਾ ਦੇਖਿਓ, ਉਹ ਉੱਥੇ ਨਾ ਇੱਕ ਨਾ ਛਤਰੀ ਤੇ ਕਬੂਤਰ ਹੀ ਆ, ਛੋਟਾ ਜਿਹਾ ਕਬੂਤਰ ਦਾ ਬੱਚਾ ਹੀ ਆ ਨਾ, ਕਬੂਤਰ ਆ, ਪਤਾ ਨਹੀਂ ਬੱਚਾ ਹੀ ਆ, ਪਤਾ ਨਹੀਂ। ਤੇ ਉਹਦਾ ਪੈਰ ਬੰਨ੍ਹਿਆ ਹੋਇਆ ਇੱਕ, ਤੇ ਉਹਨੂੰ ਉਡਾ ਉਡਾ ਕੇ ਨਾ ਦੇਖਦੇ, ਜਦੋਂ ਉੱਡਦਾ ਗਾ ਹੈ ਨਾ, ਚਲੋ ਉਹਦਾ ਪੈਰ ਬੰਨ੍ਹਿਆ ਕਰਕੇ ਤੇ ਵਿਚਾਰਾ ਫੇਰ ਉੱਥੇ ਹੀ ਦੁਬਾਰਾ ਆ ਕੇ ਬਹਿ ਜਾਂਦਾ ਨਾ। ਤੇ ਮੈਨੂੰ ਦੇਖ ਕੇ ਬੜਾ ਹੀ ਹੋਈ ਜਾਂਦਾ ਸੀ ਇਹਨੂੰ ਵੀ ਸਾਰਿਆਂ ਨੂੰ ਹੈ ਨਾ ਆਜ਼ਾਦੀ ਵਧੀਆ ਲੱਗਦੀ ਆ ਨਾ, ਸਾਰਿਆਂ ਨੂੰ ਫਰੀਡਮ ਪਸੰਦ ਆ। ਉਹ ਦੇਖਿਓ ਹੁਣ ਲੈ ਚੱਲੇ ਉਹ। ਤੇ ਇਹਨੂੰ ਕਿੰਨੀ ਬੰਦਿਸ਼ ਜਿਹੀ ਲੱਗੀ ਪਈ ਆ ਨਾ ਵਿਚਾਰੇ ਨੂੰ, ਵੀ ਮੈਨੂੰ ਬੜਾ ਦੇਖ ਕੇ ਤਰਸ ਜਿਹਾ ਆਈ ਜਾਂਦਾ ਸੀ ਇਹਨੂੰ। ਬਸ ਮੈਨੂੰ ਲੱਗਦਾ ਹੁਣ ਇਹਨੂੰ ਥੱਲੇ ਲਾਉਣਗੇ ਤੇ ਉਹਦਾ ਵੀ ਜੀਅ ਕਰਦਾ ਹੋਊਗਾ ਵੀ ਮੈਂ ਉੱਡਾਂ ਹੈ ਨਾ, ਜਿਵੇਂ ਹੋਰ ਪੰਛੀ ਉੱਡੇ ਫਿਰਦੇ ਆ ਖੁੱਲ੍ਹੇ ਆਸਮਾਨ 'ਚ। ਤੇ ਉਹਨੂੰ ਦੇਖ ਕੇ ਸੱਚੀ ਮੈਨੂੰ ਤਾਂ ਬਹੁਤ ਹੀ ਜ਼ਿਆਦਾ ਤਰਸ ਆ ਰਿਹਾ ਸੀ। ਤੇ ਮੈਂ ਕਦੋਂ ਦੀ ਦੇਖੀ ਜਾ ਰਹੀ ਸੀਗੀ ਤੇ ਮੈਨੂੰ ਹੁਣ ਲੱਗਿਆ ਵੀ ਮੈਂ ਤੁਹਾਡੇ ਨਾਲ ਵੀ ਇਹ ਚੀਜ਼ ਸ਼ੇਅਰ ਕਰਾਂ। ਉਹ ਦੇਖੋ, ਇੱਕ ਤਾਂ ਨਾ ਮੇਰੀ ਬਾਂਹ ਦੇ ਵਿੱਚ ਦਰਦ ਹੋ ਰਹੀ ਹੈ ਤੇ ਮੇਰੇ ਤੋਂ ਨਾ ਕੈਮਰਾ ਸਟਿਲ ਫੜਿਆ ਨਹੀਂ ਜਾ ਰਿਹਾ। ਉਹ ਦੇਖੋ, ਛਤਰੀ ਦੇ ਉੱਪਰ ਆ ਬੈਠਾ ਗਾ ਇਹ। ਹੁਣ ਦੇਖੋ ਧਿਆਨ ਨਾਲ, ਜਦੋਂ ਉੱਡਣ ਲੱਗਦਾ, ਉਹਦਾ ਪੈਰ ਬੰਨ੍ਹਿਆ ਹੋਇਆ ਕਰਕੇ ਉਹ ਤੋਂ ਜ਼ਿਆਦਾ ਉੱਡਿਆ ਨਹੀਂ ਜਾਂਦਾ। ਦੇਖ ਲਓ, ਪੰਛੀਆਂ ਦਾ ਵੀ ਦਿਲ ਕਰਦਾ ਵੀ ਅਸੀਂ ਉੱਡੀਏ, ਹੈ ਨਾ। ਦੇਖ ਲਓ, ਇਹਨਾਂ ਦੀ ਵੀ ਆਜ਼ਾਦੀ ਕੈਦ ਕੀਤੀ ਹੋਈ ਆ। ਕਈਆਂ ਨੂੰ ਸ਼ੌਂਕ ਹੁੰਦਾ ਚਲੋ ਕਬੂਤਰ ਰੱਖਣ ਦਾ, ਬਹੁਤ ਆ ਇੱਥੇ ਤਾਂ ਮੈਂ ਦੇਖਿਆ ਵੈਸੇ ਪਿੰਡ 'ਚ ਆ ਕੇ, ਇੱਥੇ ਕਬੂਤਰਾਂ ਦਾ ਸ਼ੌਂਕ ਲੋਕਾਂ ਨੂੰ ਬਹੁਤ ਜ਼ਿਆਦਾ ਹੀ ਆ। ਪਰ ਇਹ ਚੀਜ਼ ਮੈਨੂੰ ਵਧੀਆ ਨਹੀਂ ਲੱਗੀ। ਬਾਕੀ ਆਪਣਾ ਆਪਣਾ ਸਭ ਦੀ ਥਿੰਕ ਆ ਨਾ, ਪਰ ਮੈਨੂੰ ਇਹ ਚੀਜ਼ ਪਰਸਨਲੀ ਵਧੀਆ ਨਹੀਂ ਲੱਗਦੀ ਵੀ ਐਂ ਕਿਸੇ ਨੂੰ ਕੈਦ ਕਰਕੇ ਰੱਖਣਾ ਪੰਛੀ ਨੂੰ। ਇਹਦੀ ਆਪਦੀ ਮਸਤੀ ਚਾਲੂ ਆ। ਰੋੜੀ ਆ, ਚੱਕ ਕੇ ਸਿੱਟ ਦਿੰਦੀ ਆ, ਫੇਰ ਉਹਨੂੰ ਚੱਕਦੀ ਆ, ਫੇਰ ਸਿੱਟ ਦਿੰਦੀ ਆ।
ਲੱਭਦੀ ਆ ਉਹਨੂੰ। ਓਏ, ਕੀ ਕਰੀ ਜਾਂਦੇ ਹੋ? ਓਦਾਂ ਛੱਡਦੇ ਸੀ। ਕਿੱਥੇ ਗਈ? ਗਈ, ਗੁੰਮ ਗਈ। ਗੁੰਮ ਗਈ। ਆ ਜੀ, ਆ ਜੀ ਆ। ਹਾਂਜੀ, ਤੇ ਰੋਟੀ ਵਗੈਰਾ ਨਾ ਮੈਂ ਹੁਣੇ ਹੁਣੇ ਬਣਾ ਕੇ ਆਈ ਆ। ਤੇ ਥੋੜ੍ਹੀ ਦੇਰ ਪਹਿਲਾਂ ਮੈਂ ਨਾ ਇੱਕ ਕਲਿੱਪ ਬਣਾਈ ਸੀਗੀ, ਤੇ ਇਸ ਤੋਂ ਪਹਿਲਾਂ ਹੈ ਨਾ ਤੁਸੀਂ ਦੇਖੀ ਵੀ ਹੋਣੀ ਆ। ਤੇ ਉਹਦੇ ਵਿੱਚ ਨਾ ਕਬੂਤਰ ਸੀਗਾ ਛੋਟਾ ਜਿਹਾ, ਤੇ ਉਹ ਕਿਸੇ ਨੇ ਛਤਰੀ 'ਤੇ ਬਿਠਾਇਆ ਹੋਇਆ ਸੀ ਤੇ ਉਹਦੀ ਲੱਤ ਨੂੰ ਨਾ ਰੱਸੀ ਬੰਨ੍ਹੀ ਹੋਈ ਸੀ, ਤੇ ਵਿਚਾਰਾ ਉੱਡਣ ਦੀ ਕੋਸ਼ਿਸ਼ ਕਰਿਆ ਕਰੇ, ਤੇ ਜਿੰਨੀ ਕੁ ਰੱਸੀ ਦੀ ਸਪੇਸ ਬਣਾਈ ਹੋਈ ਸੀ ਉਨਾ ਕੁ ਤਾਂ ਉੱਡ ਲਿਆ ਕਰੇ, ਉਦੋਂ ਬਾਅਦ ਵਿਚਾਰਾ ਫੇਰ ਨਾ ਉੱਡ ਹੋਵੇ ਉਹ ਤੋਂ, ਹੈ ਨਾ। ਉਹਨੂੰ ਦੇਖ ਕੇ ਮੈਨੂੰ ਤਾਂ ਇੰਨਾ ਤਰਸ ਜਿਹਾ ਆਇਆ, ਹੈ ਨਾ, ਵੀ ਉਹਦਾ ਵੀ ਜੀਅ ਕਰਦਾ ਉੱਡਣ ਨੂੰ, ਹੈ ਨਾ। ਮਤਲਬ ਮੈਨੂੰ ਪਰਸਨਲੀ ਆ ਵੀ ਇਹ ਚੀਜ਼ ਮੇਰੀ ਮਤਲਬ ਸੋਚ ਆ, ਆਪਾਂ ਕਿਸੇ ਨੂੰ ਤਾਂ ਨਹੀਂ ਕਹਿੰਦੇ। ਤੇ ਮਤਲਬ ਮੈਨੂੰ ਪਰਸਨਲੀ ਮਤਲਬ ਕਿ ਵੀ ਇੱਦਾਂ ਚਿੜੀਆਂ, ਕਬੂਤਰ, ਕਾਂ, ਜੋ ਵੀ ਤੋਤੇ ਵਗੈਰਾ ਕੋਈ ਰੱਖਦਾ, ਹੈ ਨਾ, ਤੇ ਜੇ ਉਹਨੂੰ ਕੈਦ ਕਰਕੇ ਰੱਖਦੇ ਆ ਤਾਂ ਮਤਲਬ ਮੈਨੂੰ ਉਹ ਚੀਜ਼ ਬਹੁਤ ਮਤਲਬ ਕਿ ਹਰਟ ਜਿਹੀ ਕਰਦੀ ਆ ਵੀ, ਹੈ ਨਾ, ਆਪਾਂ ਕਿਸੇ ਦੀ ਆਜ਼ਾਦੀ ਕਿਉਂ ਛੀਨਦੇ ਹਾਂ, ਹੈ ਨਾ, ਵੀ ਕਿਉਂ ਖੋਹਨੇ ਆ। ਹੁਣ ਮੰਨ ਲਓ ਆਪਾਂ ਹੀ ਆ, ਆਪਾਂ ਨੂੰ ਕੋਈ ਰੱਸੀ ਬੰਨ੍ਹ ਕੇ ਰੱਖੇ ਆਪਣੇ ਪੈਰ ਨੂੰ, ਆਪਾਂ ਨੂੰ ਕਹਵੇ ਬਸ ਤੂੰ ਇੰਨੀ ਕੁ ਲਿਮਟ ਆ ਤੇਰੀ ਤੁਰਨ ਦੀ ਤੇ ਇੰਨਾ ਕੁ ਤੁਰਨਾ ਤੇ ਉਦੋਂ ਅੱਗੇ ਨਹੀਂ ਜਾਣਾ ਹੈਗਾ, ਹੈ ਨਾ, ਤੇ ਆਪਾਂ ਨੂੰ ਕਿਵੇਂ ਲੱਗਦਾ? ਉਹ ਚੀਜ਼ ਆਪਾਂ ਸੋਚ ਕੇ ਦੇਖੀਏ ਜੇ। ਤੇ ਚਲੋ ਬਾਕੀ ਸ਼ੌਂਕ ਹੁੰਦਾ, ਹੈ ਨਾ, ਹਰ ਇੱਕ ਦਾ, ਕਿਸੇ ਨੂੰ ਕਬੂਤਰਬਾਜ਼ੀ ਦਾ ਸ਼ੌਂਕ ਆ, ਕਿਸੇ ਨੂੰ ਕੁਛ, ਕਿਸੇ ਨੂੰ ਕੁਛ, ਆਪਾਂ ਕਿਸੇ ਨੂੰ ਨਹੀਂ ਕਹਿ ਸਕਦੇ। ਇਹ ਨਹੀਂ ਵੀ ਮੈਂ ਅਗਲੇ ਨੂੰ ਕਹਿੰਦੀ ਹਾਂ, ਤੇ ਪਰ ਮੈਨੂੰ ਉਹਨੂੰ ਦੇਖ ਕੇ ਵਿਚਾਰੇ ਨੂੰ ਬਹੁਤ, ਹੈ ਨਾ, ਬੈਡ ਜਿਹਾ ਫੀਲ ਹੋਇਆ ਮੈਨੂੰ ਦੇਖ ਕੇ, ਹੈ ਨਾ, ਵੀ ਯਾਰ ਉਹਦਾ ਜੀਅ ਕਰਦਾ ਸੀ ਉੱਡਣ ਨੂੰ, ਹੈ ਨਾ। ਤੇ ਮਤਲਬ ਉਹ ਵੀ ਚਾਹੁੰਦਾ ਹੋਊਗਾ, ਹੈ ਨਾ, ਵੀ ਮੈਂ ਹੋਰਾਂ ਦੀ ਤਰ੍ਹਾਂ ਉੱਡਾਂ, ਹੈ ਨਾ। ਹੁਣ ਹੋਰਾਂ ਨੂੰ ਦੇਖ ਕੇ ਸੋਚਦੇ ਤਾਂ ਹੈਗੇ ਹੀ ਆ, ਕੋਈ ਵੀ ਆ, ਜਾਨਵਰ ਆ, ਪੰਛੀ ਆ, ਕੋਈ ਵੀ ਆ। ਹੁਣ ਜ਼ਰੂਰੀ ਤਾਂ ਨਹੀਂ ਵੀ ਇਕੱਲੇ ਇਨਸਾਨ ਹੀ ਸੋਚਦੇ ਆ। ਤੇ ਮੈਨੂੰ ਉਹਨੂੰ ਦੇਖ ਕੇ ਨਾ ਬਹੁਤ ਫੀਲ ਹੋਇਆ ਵੀ ਕਿਹਦਾ ਦਿਲ ਕਰਦਾ, ਹੈ ਨਾ, ਵੀ ਅਸੀਂ ਆਜ਼ਾਦ ਨਾ ਹੋਈਏ। ਕਿਹਦਾ ਨਹੀਂ ਦਿਲ ਕਰਦਾ, ਹੈ ਨਾ, ਵੀ ਅਸੀਂ ਆਜ਼ਾਦ ਹੋਈਏ, ਵੀ ਫਰੀਡਮ ਮਿਲੇ ਸਾਨੂੰ, ਹੈ ਨਾ। ਤੇ ਉਹ ਵੀ ਸੋਚਦਾ ਹੋਊਗਾ ਓਬਵੀਅਸਲੀ, ਉਹ ਵੀ, ਹੈ ਨਾ, ਨੋਰਮਲ ਜਿਹੀ ਗੱਲ ਆ ਵੀ ਸੋਚਦਾ ਹੀ ਹੋਣਾ ਵਾ, ਹੈ ਨਾ, ਚਾਹੇ ਪੰਛੀ ਆ, ਜੋ ਵੀ ਆ। ਤੇ ਪਰ ਸੱਚੀ ਮੈਨੂੰ ਮਨ ਨੂੰ ਬਹੁਤ ਹੀ ਅਜੀਬ ਜਿਹਾ ਲੱਗਿਆ। ਮੈਂ ਇਹਦੇ ਪਾਪਾ ਨਾਲ ਨੂੰ ਵੀ ਸ਼ੇਅਰ ਕਰੂੰਗੀ ਗੱਲ, ਹੈ ਨਾ, ਹਜੇ ਆਏ ਨਹੀਂ। ਤੇ ਮੈਨੂੰ ਬਹੁਤ ਹੀ ਲੱਗਿਆ, ਮੈਨੂੰ ਤਰਸ ਆਇਆ ਉਹਨੂੰ ਦੇਖ ਕੇ, ਵਿਚਾਰੇ ਨੂੰ ਬਹੁਤ ਤਰਸ ਆਇਆ ਵੀ ਜਦੋਂ ਉਹ ਉੱਡਣ ਦੀ ਕੋਸ਼ਿਸ਼ ਕਰੇ ਤੇ ਉਹਨੂੰ ਬੈਕ, ਹੈ ਨਾ, ਉਨੀ ਕੁ ਰੱਸੀ ਸੀਗੀ ਤੇ ਬੈਕ ਵਾਪਸ ਉੱਥੇ ਹੀ ਫੇਰ ਬਹਿਣਾ ਪੈਂਦਾ ਸੀ। ਚਲੋ ਜੀ, ਬਾਕੀ ਅਗਲੇ ਦੀ ਮਰਜ਼ੀ ਹੈ ਨਾ, ਉਹਨੂੰ ਉੱਡਣ ਦੇਣਾ ਜਾਂ ਨਹੀਂ ਦੇਣਾ, ਆਪਾਂ ਇਸ ਗੱਲ 'ਤੇ ਲੈਕਚਰ ਨਹੀਂ ਦੇਣਾ। ਪਰ ਮੇਰੇ ਮਨ 'ਚ ਸੀ, ਜੋ ਚੀਜ਼ ਆਉਂਦੀ ਆ ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰ ਲੈਂਦੀ ਹਾਂ ਹੈ ਨਾ, ਮੇਰੇ ਮਨ 'ਚ ਜਿਹੜੀ ਵੀ ਚੀਜ਼ ਆਉਂਦੀ ਆ ਤੇ ਬਸ ਉੱਦਾਂ ਹੀ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਲਈ। ਬਾਕੀ ਰੋਟੀ ਵਗੈਰਾ ਆਪਾਂ ਬਣਾ ਲਈ ਤੇ ਅੱਜ ਮੈਂ ਗੇੜਾ ਕੱਢਣ ਨਹੀਂ ਜਾ ਰਹੀ ਤੇ ਮੈਂ ਨਾ ਬਾਹਰ ਵਿਹੜੇ 'ਚ ਅੜਕ ਗਈ ਤੇ ਮੇਰਾ ਪੈਰ ਟੇਢਾ ਹੋ ਗਿਆ ਤੇ ਹੁਣ ਮੇਰਾ ਪੈਰ ਬਹੁਤ ਦੁਖੀ ਜਾਂਦਾ ਹੈਗਾ। ਹਜੇ ਮੈਂ ਪਾਪਾ ਨੂੰ ਦੱਸਿਆ ਨਹੀਂ, ਸੀਰਤ ਦੇ ਪਾਪਾ ਨੂੰ ਨਹੀਂ ਦੱਸਿਆ, ਆਇਆਂ ਨੂੰ ਦੱਸੂੰਗੀ ਮੇਰਾ ਪੈਰ ਦੁਖ ਰਿਹਾ। ਤੇ ਹੁਣ ਮੈਂ ਗਈ ਨਹੀਂ ਹੈਗੀ ਵਾਕ ਕਰਨ, ਮੈਨੂੰ ਤਕਲੀਫ ਹੋ ਰਹੀ ਸੀਗੀ ਜਦੋਂ ਮੈਂ ਤੁਰਦੀ ਹਾਂ। ਬਾਕੀ ਦੇਖਦੇ ਹਾਂ ਜਦੋਂ ਆਉਂਦੇ ਆ ਫੇਰ ਹੀ ਖਾਂਦੇ ਆ ਰੋਟੀ। ਤੇ ਪਹਿਲਾਂ ਸੀਰਤ ਤੇ ਸੀਰਤ ਦੇ ਪਾਪਾ ਖਾ ਲੈਣਗੇ, ਬਸ ਆਉਣ ਵਾਲੇ ਹੀ ਆ, ਫੋਨ ਕਰ ਲਿਆ ਮੈਂ ਉਹਨਾਂ ਨੂੰ ਤੇ ਥੋੜ੍ਹੀ ਦੇਰ 'ਚ ਪਹੁੰਚਣ ਵਾਲੇ ਹੀ ਆ। ਰੋਟੀ ਮੈਂ ਬਸ ਹੁਣੇ ਹੀ ਬਣਾ ਕੇ ਰੱਖੀ ਆ ਤੇ ਫਿਰ ਖਾਂਦੇ ਆ ਰੋਟੀ ਪਾਣੀ। ਸਬਜ਼ੀ ਦੇਖੋ ਆਪਣੀ ਕਿੰਨੀ ਸੋਹਣੀ ਲੁੱਕ ਆਈ ਆ। ਤੇ ਬਸ ਹੁਣ ਰੋਟੀ ਪਾ ਲਈਏ ਤੇ ਰੋਟੀ ਖਾਣ ਲੱਗੇ ਆ। ਤੇ ਸੀਰਤ ਦੇ ਪਾਪਾ, ਮੈਂ ਤੇ ਸੀਰਤ। ਲਓ ਜੀ, ਖਾਓ ਤੁਸੀਂ ਵੀ ਰੋਟੀ। ਤੇ ਆਪਾਂ ਲੈ ਕੇ ਚੱਲੀਏ ਪਹਿਲਾਂ ਇੱਧਰ ਸੀਰਤ ਹੋਣਾਂ ਲਈ। ਸੀਰਤ ਰੋ ਰਿਹਾ, ਨੂੰ ਭੁੱਖ ਲੱਗੀ ਆ। ਚਲੋ ਜੀ, ਖਵਾ ਦਈਏ ਰੋਟੀ। ਬਹਿ ਜਾ ਪੁੱਤ, ਬਹਿ ਜਾ, ਮੈਂ ਖਵਾਉਣੀ। ਖਾ ਕੇ ਅੰਬ। ਸੀਰਤ, ਮੈਂਗੋ ਖਾਧਾ ਸੀ? ਮੈਂਗੋ। ਇੱਧਰ।
ਸੀਰਤ, ਮੰਮਾ ਵੀਡੀਓ ਬਣਾਉਂਦੇ ਓਏ।
ਝਾਕਦਾ ਹੀ ਨਹੀਂ ਮੇਰੇ ਵੱਲ।
ਸੀਰਤ, ਓਏ ਮੰਮਾ ਵੀਡੀਓ ਬਣਾਉਂਦੇ ਓਏ।
ਓ ਪਾਪਾ।
ਓ ਪਾਪਾ।
ਓ ਪਾਪਾ।
ਐਲਤੀ, ਬਾਏ ਕਰ ਦੇ ਸਾਰਿਆਂ ਨੂੰ, ਬਾਏ ਕਰ ਦੇ। ਸੀਰਤ ਕਹੋ ਬਾਏ ਬਾਏ ਬਾਏ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੂੰ ਕਹ ਮੇਰੀ ਵੀਡੀਓ ਦੇਖਿਆ ਕਰੋ ਬਾਹਲੇ ਤੋਂ ਬਾਹਲੇ ਜ਼ਿਆਦੇ, ਸਾਰਿਆਂ ਨੂੰ ਸੈਂਡ ਕਰ ਦਿਆ ਕਰੋ। ਹਾਂ, ਹਾਂ। ਆਹ ਦੇ ਲੂੰਦੀਆਂ ਸਾਡੇ, ਆਹ ਜੂਰੀਆਂ। ਜੂਰੀਆਂ।
ਹਾਂ, ਇਹ ਮੰਮਾ ਨੇ ਕੀਤੀਆਂ, ਐਂ ਕਹਿੰਦਾ। ਚਲੋ ਜੀ, ਅੱਜ ਦੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ। ਰੋਟੀ ਪਾਣੀ ਖਾ ਲਿਆ, ਬਸ ਹੁਣ ਦੁੱਧ ਦੁੱਧ ਪੀਵਾਂਗੇ ਰੁਕ ਕੇ ਥੋੜ੍ਹੀ ਦੇਰ। ਤੇ ਕੱਲ੍ਹ ਨੂੰ ਮਿਲਦੇ ਹਾਂ ਆਪਾਂ ਨਵੀਂ ਵੀਡੀਓ ਦੇ ਨਾਲ। ਠੀਕ ਹੈ ਜੀ, ਓਕੇ ਜੀ, ਗੁੱਡ ਨਾਈਟ ਜੀ, ਬਾਏ, ਟੇਕ ਕੇਅਰ।